ਸਤਿ ਸ਼੍ਰੀ ਅਕਾਲ ਜੀ, ਵੇਦਰ ਹਰਪ੍ਰੀਤ ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਪੰਦਰਾਂ ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਕੱਲ੍ਹ ਚੌਦਾਂ ਜੁਲਾਈ ਨੂੰ ਕਾਫੀ ਖੇਤਰਾਂ ਵਿੱਚ ਮੀਂਹ ਦਰਜ ਕੀਤਾ ਹੈ। ਕੁਝ ਇਲਾਕਿਆਂ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਝੜੀ ਨੁਮਾ ਮੌਸਮ, ਯਾਨੀ ਕਦੇ ਰੁਕ ਜਾਂਦਾ ਮੀਂਹ, ਕਦੇ ਆ ਜਾਂਦਾ ਸੀ, ਇਸ ਤਰ੍ਹਾਂ ਮਾਹੌਲ ਜਿਹੜਾ ਬਣਿਆ। ਕੱਲ੍ਹ ਚੌਦਾਂ ਜੁਲਾਈ ਨੂੰ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਮੀਂਹ ਨੂੰ ਪ੍ਰਭਾਵਿਤ ਕੀਤਾ, ਖਾਸ ਕਰ ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਦੱਖਣੀ ਖੇਤਰ ਹੋ ਗਏ ਜਾਂ ਕੁਛ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਆਪਾਂ ਗੱਲ ਕਰੀਏ ਪੂਰਬੀ ਖੇਤਰ, ਪੰਜਾਬ ਦੇ ਮੱਧ ਕੇਂਦਰ ਜਾਂ ਮਾਝਾ ਦੁਆਬੇ ਦੇ ਕੁਝ ਖੇਤਰਾਂ ਵਿੱਚ ਲਗਾਤਾਰ ਜਿਹੜਾ ਮੀਂਹ ਦਰਜ ਕੀਤਾ ਗਿਆ। ਕੁਝ ਖੇਤਰਾਂ ਵਿੱਚ ਚਾਰ ਤੋਂ ਲੈ ਕੇ ਪੰਜ ਘੰਟੇ, ਕੁਝ ਇਲਾਕਿਆਂ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਯਾਨੀ ਕਿ ਚਾਰ ਪੰਜ ਵਜੇ ਤੱਕ ਰੁਕ ਰੁਕ ਕੇ ਜਿਹੜਾ ਮੀਂਹ ਪੈਂਦਾ ਰਿਹਾ। ਤੇ ਅੱਜ ਪੰਦਰਾਂ ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ ਕਿ ਅੱਜ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ ਹੋ, ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਕਾਫੀ ਖੇਤਰਾਂ ਵਿੱਚ ਅੱਜ ਪੰਦਰਾਂ ਜੁਲਾਈ ਨੂੰ ਜਿਹੜਾ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਖਾਸ ਕਰ ਪੱਛਮੀ ਸਰਹੱਦੀ ਇਲਾਕੇ ਜਾਂ ਫਿਰੋਜ਼ਪੁਰ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ, ਫਾਜ਼ਿਲਕਾ ਦੇ ਇਲਾਕੇ, ਅਬੋਹਰ, ਮਲੋਟ, ਦੱਖਣੀ ਖੇਤਰ ਨਾਲ ਲੱਗਦੇ ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲਾ, ਬੀਕਾਨੇਰ, ਚੂਰੂ, ਸੰਗਰੀਆ ਦੇ ਇਲਾਕੇ, ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਉਸ ਤੋਂ ਬਾਅਦ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਹਰਿਆਣਾ ਦੇ ਖੇਤਰ ਹੋ ਗਏ, ਕੈਥਲ, ਅੰਬਾਲਾ, ਪੰਚਕੂਲਾ ਗਿਆ, ਆ ਕੁਰੂਕਸ਼ੇਤਰ ਹੋ ਗਿਆ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਕੁਛ ਇਲਾਕੇ ਹੋ ਗਏ ਜਾਂ ਆਪਣੇ ਪਟਿਆਲਾ, ਸੰਗਰੂਰ ਤੋਂ ਲੈ ਕੇ ਬਰਨਾਲਾ, ਮੋਗਾ, ਲੁਧਿਆਣਾ ਦੇ ਖੇਤਰ ਹੋ ਗਏ, ਜਲੰਧਰ, ਕਪੂਰਥਲਾ ਹੋ ਗਿਆ, ਠੀਕ ਹੈ। ਇਹਨਾਂ ਵਿੱਚ ਅਸਾਰ ਜਿਹੜੇ ਕਾਫੀ ਰਹਿਣਗੇ। ਬਠਿੰਡਾ, ਮਾਨਸਾ ਹੋ ਗਿਆ, ਇਹਨਾਂ ਖੇਤਰਾਂ ਵਿੱਚ ਅੱਜ ਕਾਫੀ ਜਿਹੜੀ ਤਗੜੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਮੁਕਤਸਰ, ਫਰੀਦਕੋਟ ਦੇ ਇਲਾਕੇ ਹੋ ਗਏ, ਇਹ ਜਿਹੜੇ ਇਲਾਕਿਆਂ ਵਿੱਚ ਅਸਾਰ ਵੱਧ ਰਹਿਣਗੇ। ਬਾਕੀ ਜਿਹੜੇ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਹੁਸ਼ਿਆਰਪੁਰ ਦੇ ਇਲਾਕੇ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਜਾਂ ਮੋਹਾਲੀ ਵਾਲੇ ਦੀ ਸਾਈਡ ਦੇ ਇਲਾਕੇ ਹੋ ਗਏ ਜਾਂ ਮਲੇਰਕੋਟਲਾ ਹੋ ਗਿਆ, ਇਹਨਾਂ ਵਿੱਚ ਚਾਂਸ ਰਹਿਣਗੇ, ਜਾਣੀ ਕਿ ਇਹਨਾਂ ਵਿੱਚ ਵੀ ਹੋ ਸਕਦਾ ਵੀਹ ਤੋਂ ਪੱਚੀ ਜਾਂ ਪੱਚੀ ਤੋਂ ਤੀਹ ਪਰਸੈਂਟ ਖੇਤਰਾਂ ਵਿੱਚ ਵਧੀਆ ਜਿਹੜਾ ਮੀਂਹ ਪੈਣ ਦੇ ਆਸਾਰ ਨੇ। ਕੁਝ ਖੇਤਰਾਂ ਵਿੱਚ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੀ ਝੱਟਾਂ ਵੇਖਣ ਨੂੰ ਮਿਲ ਸਕਦੇ। ਬਾਕੀ ਜਿਹੜੇ ਪਹਿਲਾਂ ਜ਼ਿਲ੍ਹੇ ਬੋਲੇ, ਦੱਖਣ ਪੱਛਮੀ ਇਲਾਕੇ ਪੰਜਾਬ ਦੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਇੱਥੇ ਜਿਹੜੇ ਵਧੀਆ ਮੀਂਹ ਪੈਣ ਦੇ ਆਸਾਰ ਅੱਜ ਪੰਦਰਾਂ ਜੁਲਾਈ ਨੂੰ ਵੀ ਰਹਿਣਗੇ। ਯਾਨੀ ਕਿ ਲੋ ਪ੍ਰੈਸ਼ਰ ਏਰੀਆ ਜਿਹੜਾ ਵੇਖ ਸਕਦੇ ਹੋ ਬਣਿਆ, ਪੱਲੂ ਆ ਹੋ ਗਿਆ, ਨੁਹਾਰ ਦੇ ਖੇਤਰ ਹੋ ਗਏ, ਬਿਲਕੁਲ ਆਪਣੇ ਦੱਖਣੀ ਖੇਤਰ, ਆਪਣਾ ਜੋ ਪੂਰਬੀ ਖੇਤਰ ਹੋ ਗਿਆ, ਆਪਣੇ ਰਾਜਸਥਾਨ ਦੇ ਖੇਤਰ, ਪੱਲੂ ਨੁਹਾਰ ਦੇ ਵਿਚਕਾਰ ਜਿਹੜਾ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ ਹੈ। ਤੇ ਜਿਸ ਕਰਕੇ ਠੀਕ ਹੈ ਸਿਸਟਮ ਆਪਾਂ ਗੱਲ ਕਰੀਏ ਜਿਹੜਾ ਮੌਨਸੂਨ ਕਾਫੀ ਜਿਹੜਾ ਇਸ ਵਿੱਚ ਜਿਹੜਾ ਮੀਂਹ ਦੇ ਆਸਾਰ ਜਿਹੜੇ ਰਹਿਣਗੇ, ਠੀਕ ਹੈ, ਮੌਨਸੂਨ ਐਕਟਿਵ ਹੈ ਤੇ ਕਾਫੀ ਖੇਤਰਾਂ ਵਿੱਚ ਕੱਲ੍ਹ ਵੀ ਜਿਹੜਾ ਮੀਂਹ ਦਰਜ ਕੀਤਾ ਗਿਆ, ਅੱਜ ਵੀ ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ। ਤੇ ਉਸ ਤੋਂ ਬਾਅਦ ਅਗਲੇ ਸੋਲਾਂ ਤੋਂ ਲੈ ਕੇ ਠੀਕ ਹੈ ਸਤਾਰਾਂ ਅਠਾਰਾਂ ਜੁਲਾਈ ਦੇ ਵਿਚਕਾਰ ਇੱਕ ਜਾਂ ਦੋ ਵਾਰ ਫਿਰ ਤੋਂ ਜਿਹੜਾ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਈ ਖੇਤਰਾਂ 'ਚ ਫਿਰ ਤੋਂ ਜਿਹੜਾ ਵਧੀਆ ਜਿਹੜਾ ਮੀਂਹ ਆ ਪੈ ਸਕਦਾ, ਕਈ ਖੇਤਰਾਂ ਹਲਕੇ ਦੇ ਦਰਮਿਆਨੇ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ।